ਸਾਰੇ ਇਹ ਕੈਪਟਨ ਅਮਰਿੰਦਰ ਜੀ, ਉਹ ਸਾਰੇ ਉਹੀ ਨੇ। ਦੱਸੋ, ਉਹ ਹੁਣ ਉਹ ਫੇਰ ਆ ਗਿਆ, ਜੋਗੀ ਉੱਤਰ ਪਹਾੜੋਂ ਆਇਆ, ਫੇਰ ਆ ਗਿਆ। ਹੁਣ 4 ਸਾਲਾਂ ਬਾਅਦ ਆ ਜਾਂਦੇ ਨੇ, ਕਹਿੰਦੇ ਹੁਣ ਪੰਜਾਬ ਠੀਕ ਕਰਾਂਗੇ ਅਸੀਂ। ਖਰਾਬ ਕਿਹਨੇ ਕੀਤਾ ਸੀ ਪੰਜਾਬ? ਅਸੀਂ ਕੀਤਾ ਸੀ? ਅਸੀਂ ਤਾਂ ਚੰਗੇ ਭਲੇ ਕਿਸੇ ਕੋਈ ਹੋਰ ਕੰਮ ਕਰਦੇ ਸੀਗੇ। ਜੇ ਤੁਸੀਂ ਚੱਜ ਦੇ ਨਿਕਲੇ ਹੁੰਦੇ, ਸਾਨੂੰ ਆਉਣ ਦੀ ਲੋੜ ਹੀ ਨਹੀਂ ਸੀ। ਹੁਣ ਕਹਿੰਦੇ ਪੰਜਾਬ ਠੀਕ ਕਰਾਂ। ਕਿਹੜਾ ਪੰਜਾਬ ਠੀਕ ਕਰੋਗੇ? ਬਸ ਕਰੋ, ਤੁਹਾਡਾ ਠੀਕ ਕੀਤਾ ਹੋਇਆ ਹਜੇ ਤੱਕ ਠੀਕ ਨਹੀਂ ਹੋ ਰਿਹਾ। ਸੋ ਪੋਜ਼ਿਟਿਵ ਥਿੰਕਿੰਗ ਰੱਖਣੀ ਹੈ ਤੇ ਦੇਸ਼ ਲਈ, ਸੂਬੇ ਲਈ 100% ਸੇਵਾਵਾਂ ਦੇਣੀਆਂ ਨੇ। ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਇੱਕ ਲਾਈਨ ਹੈ ਕਿ इश्क करना सबका पैदाइशी हक है। ਦੇਖੋ, 21-22 ਸਾਲ ਦੀ ਉਮਰ 'ਚ ਇਹ ਚੀਜ਼ਾਂ ਲਿਖੀਆਂ ਹੋਣੀਆਂ ਜਾਂ ਸੋਚੀਆਂ ਹੋਣੀਆਂ ਉਹਨਾਂ ਨੇ। 23 ਸਾਲ ਦੀ ਉਮਰ 'ਚ ਤਾਂ ਫਾਂਸੀ ਹੋ ਗਈ ਸੀ। इश्क करना सबका पैदाइशी हक है, क्यों ना इस बार वतन की सरज़मीं को महबूब बना लिया जाए। ਮਤਲਬ ਦੇਸ਼ ਦੀ ਧਰਤੀ ਨੂੰ ਜਿਹੜੇ ਮਹਿਬੂਬ ਬਣਾ ਲੈਂਦੇ ਨੇ, ਤੇ ਇਦੂੰ ਵੱਡੇ ਦੇਸ਼ ਦੇ ਆਸ਼ਿਕ ਕੌਣ ਹੋਣਗੇ ਜੀ ਫਿਰ? ਇਸੇ ਕਰਕੇ ਉਹਨਾਂ ਦੀਆਂ ਫੋਟੋਆਂ ਲੱਗਦੀਆਂ ਨੇ ਘਰਾਂ 'ਚ, ਕੈਲੰਡਰਾਂ ਤੇ, ਬੁੱਤ ਲੱਗਦੇ ਉਹਨਾਂ ਦੇ, ਬਰਸੀਆਂ ਮਨਾਈਆਂ ਜਾਂਦੀਆਂ, ਜਨਮ ਦਿਨ ਮਨਾਏ ਜਾਂਦੇ ਨੇ ਕਿ ਉਹ ਕੁਝ ਅਲੱਗ ਕਰ ਗਏ। ਉਮਰਾਂ ਨਾਲ ਨਹੀਂ ਕੋਈ ਬੰਦਾ ਬੰਦਾ ਹੁੰਦਾ। आदमी बड़ा सालों से नहीं, आदमी बड़ा ख्यालों से होता है। ਖਿਆਲ ਵੱਡੇ ਹੋਣੇ ਚਾਹੀਦੇ। ਸਾਲਾਂ ਨਾਲ ਬੰਦਾ ਵੱਡਾ ਨਹੀਂ ਹੁੰਦਾ ਵੀ ਇੰਨੇ ਸਾਲ ਦਾ ਹੋ ਗਿਆ, ਬੜਾ ਵੱਡਾ ਬੰਦਾ। ਖਿਆਲ ਕੀ ਨੇ ਉਹਦੇ? ਕਈ ਬੰਦੇ 90-90 ਸਾਲ, ਕਹਿੰਦੇ ਬੰਦਾ, ਇਨਸਾਨ ਜਿਹੜਾ ਹੈ, ਤੁਰਨਾ ਤਾਂ ਉਹ ਸਾਲ ਡੇਢ ਸਾਲ ਦਾ ਹੀ ਸਿੱਖ ਲੈਂਦਾ ਹੈ, ਪਰ ਸਾਰੀ ਉਮਰ ਡਿੱਗਦਾ ਹੀ ਰਹਿੰਦਾ ਹੈ। ਕਦੇ ਕਿਸੇ ਦੀਆਂ ਨਜ਼ਰਾਂ 'ਚ ਡਿੱਗ ਪਿਆ, ਕਦੇ ਕਿਸੇ ਦੀਆਂ ਨਜ਼ਰਾਂ 'ਚ ਡਿੱਗ ਪਿਆ। ਕਿਰਦਾਰ ਜੋ ਉੱਚਾ ਹੋਵੇ ਨਾ, ਫਿਰ ਵੀਲ ਚੇਅਰ ਤੇ ਬੈਠੇ ਲੋਕਾਂ ਨੇ ਵੀ ਪ੍ਰਾਪਤੀਆਂ ਕੀਤੀਆਂ ਹੋਈਆਂ। ਕਿਰਦਾਰ ਨਾਲ, ਪੜ੍ਹਾਈ ਨਾਲ, ਵਿੱਦਿਆ ਨਾਲ, ਐਜੂਕੇਸ਼ਨ ਨਾਲ, ਆਪਣੀ ਅਕਲ ਨਾਲ, ਤਾਲੀਮ ਨਾਲ। ਸੋ ਤੁਸੀਂ ਬਹੁਤ ਸਾਡੇ ਪੰਜਾਬ ਦਾ ਤੁਸੀਂ ਸਰਮਾਇਆ ਹੋ, ਬ੍ਰਿਲੀਅੰਟ ਬ੍ਰੇਨਸ ਤੁਸੀਂ ਹੋ। ਤੁਸੀਂ ਕੋਈ ਸਿਫਾਰਸ਼ੀ ਨਹੀਂ ਹੈਗੇ ਜਾਂ ਕੋਈ ਕਿਸੇ ਗੱਲੋਂ ਘੱਟ ਨਹੀਂ ਹੈਗੇ, ਮੰਨਣਾ ਵੀ ਨਹੀਂ ਆਪਣੇ ਆਪ ਨੂੰ ਘੱਟ ਕਦੇ। ਕੌਨਫੀਡੈਂਸ ਪਲੱਸ ਪੋਜ਼ਿਟਿਵਿਟੀ, ਦ੍ਰਿੜ ਇਰਾਦੇ। ਆਹ ਦੇਖੋ ਤੁਸੀਂ, ਤੁਹਾਡੇ ਸਾਹਮਣੇ ਖੜਾ, ਛੋਟੇ ਜਿਹੇ ਪਿੰਡ 'ਚ ਜੰਮਿਆ, ਮੱਝਾਂ ਦੀਆਂ ਪੂਛਾਂ ਫੜ ਕੇ ਛੱਪੜਾਂ 'ਚ ਤੈਰਾਕੀ ਸਿੱਖੀ ਹੈ, ਸਾਈਕਲ ਤੇ 10ਵੀਂ ਕੀਤੀ ਹੈ, ਬੱਸ ਦੀ ਛੱਤ ਤੇ ਬਹਿ ਕੇ ਕਾਲਜ ਗਏ ਸੀ। ਕਦੇ ਕੋਈ ਪਿਓ, ਦਾਦਾ ਜਾਂ ਕੋਈ ਖਾਨਦਾਨ ਚੋਂ ਕੋਈ ਕਦੇ ਰਾਜਨੀਤੀ 'ਚ ਨਹੀਂ ਆਇਆ, ਨਾ ਹੀ ਇਰਾਦਾ ਸੀ। ਇੱਧਰ ਆਏ ਆ ਤਾਂ ਲੋਕਾਂ ਨੇ ਪਿਆਰ ਦਿੱਤਾ ਹੈ, ਤਾਂ ਕਾਮਯਾਬੀਆਂ ਨੇ ਦਸਤਕ ਦਿੱਤੀ ਹੈ ਵਿਹੜਿਆਂ 'ਚ। ਨਹੀਂ ਤਾਂ ਫਿਰ ਜੇ ਆਪਾਂ ਹੀ ਬਹਿ ਜਾਂਦੇ ਕਰਕੇ, ਚਲ ਛੱਡ ਯਾਰ ਕੌਣ। ਆਪਾਂ ਇਹ ਚਾਹੁੰਦੇ ਹਾਂ ਕਿ ਭਗਤ ਸਿੰਘ ਵਰਗੇ ਯੋਧੇ ਦੁਬਾਰਾ ਪੈਦਾ ਹੋਣੇ ਚਾਹੀਦੇ ਨੇ, ਪਰ ਆਪਾਂ ਚਾਹੁੰਦੇ ਹਾਂ ਕਿ ਗੁਆਂਢੀਆਂ ਦੇ ਪੈਦਾ ਹੋਣ, ਆਪਣੇ ਨਾ ਹੋਣ। ਤਮਾਸ਼ਾ ਦੇਖੀਏ ਬਸ ਆਪਾਂ ਤਾਂ। ਸੋ ਆਪ ਆਪਾਂ ਨੂੰ ਸਿਆਣੇ ਕਹਿੰਦੇ ਆ, ਆਪ ਮਰੇ ਬਿਨਾਂ ਤਾਂ ਬੰਦਾ ਕੋਈ ਸੁਰਗਾਂ ਨੂੰ ਨਹੀਂ ਜਾਂਦਾ, ਰੋਏ ਬਿਨਾਂ ਤਾਂ ਮਾਂ ਵੀ ਨਹੀਂ ਦੁੱਧ ਪਿਆਉਂਦੀ। ਸੋ ਇਹਦੇ ਵਾਸਤੇ ਮੈਨੂੰ ਬਹੁਤ ਮਾਣ ਹੈ ਤੁਹਾਡੇ ਤੇ ਕਿ ਤੁਸੀਂ ਸਾਡੇ ਪੰਜਾਬ ਦਾ ਸਰਮਾਇਆ ਹੋ, ਤੁਸੀਂ ਸਾਡਾ ਪ੍ਰਾਪਰਟੀ ਹੋ, ਬਹੁਤ ਅਨਮੋਲ ਹੀਰੇ ਹੋ ਤੁਸੀਂ ਸਾਡੇ। ਤੁਹਾਨੂੰ ਤਰਾਸ਼ਣਾ ਸਾਡਾ ਕੰਮ ਹੈ, ਫਿਰ ਚਮਕ ਦੇਣੀ ਹੀਰੇ ਦਾ ਕੰਮ ਹੈ।